ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਜੋ ਆਪਣਾ ਫਿਰ ਬਲੌਗ ਵੇਖਦੇ ਆ।
ਅੱਜ ਚੱਲੇ ਜੀ ਆਪਾਂ ਲੁਧਿਆਣੇ ਨੂੰ ਤੇ ਜਿੱਥੇ ਆਪਣੇ ਜ਼ਮੀਨਾਂ ਦੇ ਬਾਰੇ ਗੱਲ ਕਰਨੀ ਆ, ਆਉਣਾ ਆਪਣੇ ਮੰਤਰੀਆਂ ਨੇ, ਉੱਥੇ ਚੱਲੇ ਆ। ਦੇਖਦੇ ਆ ਫਿਰ ਪਹੁੰਚ ਕੇ ਜਿਹੜੇ ਜੀ ਜ਼ਮੀਨ ਅਕਵਾਇਰ ਕਰਨ ਬਾਰੇ ਫਿਰਦੇ ਆ ਗਲਾਡਾ ਵਾਲੇ। ਚਲੋ ਜਾ ਕੇ ਮਿਲਦੇ ਆ, ਬਾਕੀ ਰਾਹ ਦਿਖਾਉਂਦੇ ਆ ਕਿਵੇਂ ਕਿੰਨਾ ਇਕੱਠ ਹੁੰਦਾ। ਇਧਰ ਮੈਂ ਤੇ ਹੱਥ ਚੱਲੇ ਆ ਦੋਨੇ ਜਾਣੇ, ਬਾਕੀ ਪਿੰਡ ਦੇ ਆ।
ਤਿਆਰੀ ਪੇਚਾ ਪੈ ਗਿਆ ਸੈਂਟਰ ਨਾਲ, ਖਿੱਚ ਲੈ ਜੱਟਾ ਖਿੱਚ ਤਿਆਰੀ।
ਫੁੱਲ ਘੱਟ ਹੋ ਗਿਆ ਮੇਰੇ ਵੀਰੇ, ਘੱਟੋ ਘੱਟ ਦੋ ਢਾਈ ਸੌ ਟਰੈਕਟਰ ਹੋਣਾ। ਇਧਰੋਂ ਆ ਮੁੱਲਾਪੁਰ ਤੱਕ ਜਾਮ ਫੁੱਲ ਆ। ਇੱਕ ਮੌਸਮ ਵੀ ਆ ਗਿਆ ਪੂਰਾ, ਬੱਦਲ ਚੜ ਕੇ ਆ ਗਿਆ। ਅਰੇ ਸੁਖਦੇਵ ਹੁਣੀ ਦੇਖ ਲਓ, ਨਾਲੇ ਜੋ ਵਿਆਹ ਚੱਲੇ ਹੁੰਦੇ ਆ। ਲੈ ਸੁਖਦੇਵ ਓਏ, ਵਿਆਹ ਚੱਲੇ ਆ, ਐਨਕਾਂ ਦੇ ਥਲੇ ਰੇਵਨ ਦੀਆਂ ਠੋਕੀਆਂ ਹੋਈਆਂ ਅੱਜ।
ਵਿਆਹ ਵਰਗਾ ਹੀ ਆ ਭੈਣ ਚੋ, ਪੰਜ ਕਰੋੜ ਨੂੰ ਕਿੱਲਾ।
ਹਾਂ ਸਾਰਾ ਹੋਇਆ ਪਿਆ ਮੇਰੇ ਵੀਰੋ, ਬਹੁਤ ਇਕੱਠ ਅੱਜ। ਕਿਵੇਂ ਇਕੱਠ ਕੁੱਠ ਅੱਜ ਪੂਰਾ?
ਇਕੱਠ ਬਹੁਤ ਸੋਹਣਾ ਚੱਲ ਰਿਹਾ, ਪੂਰਾ ਪੂਰਾ ਇਕੱਠ ਵੀ ਬਹੁਤ ਵਧੀਆ।
ਬਸ
ਦੇਖੋ ਸੰਧੂ ਸਾਹਿਬ ਦੀ ਰਹਿਨਮਾਈ ਹੇਠ ਸਾਰੇ ਪਿੰਡਾਂ ਦੇ ਕੰਮਾਂ ਹਮਾ ਕੇ ਲੋਕ ਪਹੁੰਚੇ ਨੇ।
ਮੁੱਲਾਪੁਰ ਤੱਕ ਤਾਂ ਹੋਊ ਇਕੱਠ ਨਾ ਅੱਜ।
ਚੌਂਕੀ ਮਾਨ ਤੱਕ ਆ ਜੀ, ਚੌਂਕੀ ਮਾਨ ਤੱਕ।
ਠੀਕ ਆ।
ਖੇਤ ਵਾਲਾ ਖੇਤ ਵਾਲਾ ਹੀ ਸੀਗਾ।
ਇਹ ਬਹੁਤ ਇਕੱਠ ਆ ਨਾ।
ਹਾਂ, ਕਿਆ ਬਾਤ ਹੈ। ਹਾਂ ਹਾਂ, ਕਿੱਥੇ ਆ?
ਚੈੱਕ ਕਰੋ ਇਕੱਠ, ਗਹੌਰ ਤੱਕ ਸਾਰਾ ਜਾਮ ਆ ਇਧਰੋਂ ਲੈ ਕੇ। ਬਹੁਤ ਇਕੱਠ ਹੋ ਗਿਆ ਕਿਸਾਨਾਂ ਦਾ। ਆ ਹਰਪ ਨਹੀਂ ਫਿਰਦੇ ਆਈ ਕਹਿੰਦੇ ਬੁੱਕ ਦੇ। ਅੱਛਾ
ਸੁਖਦੇਵ ਨੂੰ ਦਿਖਾਦਾ, ਸੁਖਦੇਵ ਨੂੰ, ਉਹ ਸੁਖਦੇਵ ਦਾ ਟਰੈਕਟਰ ਜਾਂਦਾ ਈ ਓਏ। ਉਹ ਤੇ ਗੰਦੇ ਸਟਿੱਕਰ ਆ ਸੁਖਦੇਵ ਦਾ ਟਰੈਕਟਰ, ਉਹ ਤੇ ਗੰਦਾ ਜਿਹਾ ਟਰੈਕਟਰ ਉਹਦਾ, ਉਹ ਤੇ ਗੰਦਾ ਜਿਹਾ ਸਟਿੱਕਰ।
ਉਹ ਸੁਖਦੇਵ ਜਾਂਦਾ ਜਿਹੜਾ ਯੂ ਯੂ ਐਫ ਸੀ ਵਾਲਾ ਮੁੰਡਾ ਜਾਂਦਾ ਈ, ਉਹ ਖੜਾ ਆ ਰੇ ਖੜਾ ਆ ਚੱਕ। ਇਹ ਸਿਰਾ ਕਰਾਦਾ ਕੇਰਾਂ ਦਾ। ਮੀਂਹ ਵੀ ਆ ਗਿਆ ਕਹਿੰਦੇ, ਉੱਪਰੋਂ ਕਣੀਆਂ ਡਿੱਗਣ ਲੱਗ ਗਈਆਂ।
ਸੰਧੂ ਸਾਹਿਬ ਨੇ ਇੱਟ ਗੱਲਬਾਤ ਕਰਾਤੀ ਆ।
ਹੂੰ, ਫੁੱਲ ਇਕੱਠ ਹੋ ਗਿਆ ਅੱਜ। ਅਜੇ ਪਤਾ ਨਹੀਂ ਐਮਬੀਡੀ ਕੋਲੇ ਜਾ ਹੋਊਗਾ ਨਹੀਂ ਨਹੀਂ ਓਏ।
ਕੁੜੀ ਕੋਲੇ ਤਾਂ ਨਹੀਂ ਜਾਂਦਾ।
ਮੈਂ ਕੈਮਰੇ ਦੇ ਵਿੱਚ ਆਉਂਦਾ ਨਹੀਂ ਇਕੱਠ ਦਾ, ਮੈਂ ਮੁੱਲਾਪੁਰ ਤੱਕ ਹੋਇਆ ਪਿਆ ਮੇਰੇ ਹਿਸਾਬ ਨਾਲ ਓਏ।
ਨਹੀਂ, ਪਿੰਡ ਪਿੰਡ ਦਾ ਕੀ ਹੈ ਇਕੱਠ, ਜਿੱਥੋਂ ਆਪਾਂ ਤੁਰੇ ਆ।
ਉਹ ਫੋਨ ਸਪਾਂਸਰ ਕਰੋ ਮੈਨੂੰ ਕੋਈ, ਫੇਰ ਤੁਹਾਨੂੰ ਚੰਗੀ ਤਰ੍ਹਾਂ ਵਲੌਗ ਬਣਾਇਆ ਕਰਾਂਗੇ।
ਫੋਨ ਕੋਈ ਨਹੀਂ ਵੀਰੇ, ਆਪਾਂ ਟਾਟਾ ਲਾ ਲੈਂਦੇ ਯਾਰ, ਗੱਲ ਹੈ ਯਾਰ ਕੋਈ ਫੋਨ ਦੀ ਕਿੱਡੀ ਕੀ ਗੱਲ ਕਰਤੀ ਯਾਰ।
ਹੈ ਹੀ ਛੋਟਾ, ਲੈਵਨ ਚ ਇੰਨੀ ਕੀ ਬਣਦੀ ਆ ਬਸ।
ਆ ਲੈ ਯਾਰ, ਫੋਨ ਦੀ ਕਿੱਡੀ ਕੀ ਗੱਲ ਕਰਤੀ ਯਾਰ, ਆ ਲੈ ਲੈ ਯਾਰ, ਆ ਲੈ।
ਲੈ ਚੱਕ, ਆਏ ਹੁੰਦੀਆਂ ਯਾਰੀਆਂ। ਪਰ ਬਣਾਉਣ ਨੂੰ ਇਹਨੇ ਵੀਡੀਓ ਦੇਣਾ, ਉਹ ਨਹੀਂ ਦੇਣਾ।
ਵੀਡੀਓ ਬਣਾਓ ਕਰਤੀ ਉਹ ਫੋਨ ਲੱਗਾ ਮਾਰ ਕੇ ਟਾਈਮ ਦਾ ਖੜਾ।
ਖਰਾ ਕਰਤਾ ਇਕੱਠ ਵਾਲਾ ਓਏ ਹਰਸ਼। ਆ ਹੀ ਲਾਈ ਜਾਂਦਾ ਬਾਈ ਓਏ। ਐ। ਹਾਂਜੀ ਸਰਪੰਚ ਸਾਹਿਬ, ਇਕੱਠ ਫੁੱਲ ਆ।
ਬਲੌਗ ਬਣ ਰਿਹਾ, ਬਲੌਗ ਕੋਈ ਚਾਰ ਆ ਤੇ ਬਲੌਗ ਬਣ ਰਿਹਾ, ਬਲੌਗ ਚਾਰ।
ਗੱਡੀਆਂ ਹੀ ਗੱਡੀਆਂ ਰੋਕਦੀਆਂ, ਕਹਿੰਦਾ ਜਾਮ ਹੀ ਜਾਮ ਕਰਤਾ ਅੱਜ।
ਆ ਦੇ ਇੰਟਰਵਿਊ ਲੈ ਵਾਲਿਆ।
ਤੇਰੀ ਭੈਣ ਨੂੰ ਸਾਲਿਆ, ਮੈਂ ਇਕਲਾ ਤੇਰੇ ਖੜਾ। ਉਧਰੋਂ ਪਿੰਡ ਦੇ ਬੱਦੋਵਾਲ ਪਿੰਡ ਤੋਂ ਬਾਈ ਹੁਣੀ ਆਈ ਜਾਂਦੇ ਉਧਰ। ਕਰੋ ਚੈੱਕ। ਬਾਈ ਕਹਿੰਦਾ ਮੈਂ ਗੰਢਿਆਂ ਤੇ ਲਸਣ ਦਾ ਲੰਗਰ ਲਾ ਦੇਣਾ ਅੱਜ, ਲੈ ਕੇ ਚੱਲਿਆ ਮੂਰੇ। ਚੱਕ ਦੇ।
ਇਤਿਹਾਸ ਰੱਖੂ ਦੁਨੀਆ ਯਾਦ, ਇੰਨੀ ਸੀਨੇ ਵਿੱਚ ਅੱਗ, ਅਸੀਂ ਜਿੱਤਾਂਗੇ ਜੰਗ, ਮੁੜਾਂਗੇ ਮੁੜਾਂਗੇ ਕੱਢ ਕੇ ਹੀ ਹੱਲ ਨੂੰ। ਜਾਂਦੇ ਮਾਰਦੇ ਫਰਾਟੇ ਫੋੜ ਦਿੱਲੀ ਵੱਲ ਨੂੰ, ਮਾਰਦੇ ਫਰਾਟੇ ਫੋੜ ਦਿੱਲੀ ਵੱਲ ਨੂੰ, ਜਾਂਦੇ ਮਾਰਦੇ ਫਰਾਟੇ ਫੋੜ ਦਿੱਲੀ ਵੱਲ ਨੂੰ, ਮਾਰਦੇ ਫਰਾਟੇ।
ਅੱਗੇ
ਵਾਲੇ ਹੋਰ, ਗੇੜੀ ਲਾਉਣ ਵਾਲੇ ਹੋਰ, ਰਾਤਾਂ ਕਾਲੀਆਂ ਚ ਦਿਨ ਪਰਚਾਉਣ ਵਾਲੇ ਹੋਰ, ਹੋਰ ਹੋਰ ਕਰਦੀ ਨਾ ਹੋਰ ਹੋ ਜਾਈ, ਤੈਨੂੰ ਮੌਲਾਂ ਵਿੱਚ ਸ਼ਾਪਿੰਗਾਂ ਕਰਾਉਣ ਵਾਲੇ ਹੋਰ। ਰੱਬ ਜਿਵੇਂ ਰੁੱਸਿਆ ਗਰੀਬ ਨਾਲ। ਘੋੜੀ ਚਿੱਟੇ ਰੰਗ ਦੀ ਬਦਾਮਾਂ ਨਾਲ ਪਾਲੀ ਐ ਤੇ।
ਮੀਂਹ ਆ ਗਿਆ ਜੀ, ਮੀਂਹ ਫੁੱਲ ਫੁੱਲ ਗਿੱਲੇ ਹੋ। ਦੇਖੋ ਕੱਟ ਕਰੋ ਚੈੱਕ।
ਆਓ ਸ਼ੇਰਾਂ ਵਾਲੀ, ਸ਼ੇਰਾਂ ਵਾਲੀ ਚਾਲੇ ਉਹਦੇ ਤੁਰੇ, ਅਸੀਂ ਪਿੰਡਾਂ ਦੇ ਆ ਜਾਏ, ਕਿਹੜਾ ਖੜ ਜੂਗਾ ਮੂਹਰੇ? ਅੱਸੀਆਂ ਸਾਲਾਂ ਦਾ ਬਾਬਾ ਮਾਰਦਾ ਖੰਗੂਰੇ। ਕੌਮ ਦਾ ਇਹ ਸਿੰਘ ਪਹਿਲੇ ਦਿਨ ਤੋਂ ਹੀ ਕਿੰਗ, ਪਹਿਲਾਂ ਜੋੜਦੇ ਆ ਹੱਥ ਫਿਰ ਪਾ ਦਿੰਦੇ ਰਿੰਗ। ਅਸੀਂ ਲੋਕ ਆਵੇ ਕਿਹੜਾ ਪਾਉ ਹੱਥ ਗਲ ਨੂੰ ਜਾਂਦੇ ਮਾਰਦੇ। ਸ਼ੇਰਾਂ ਵਾਲੀ, ਸ਼ੇਰਾਂ ਵਾਲੀ ਚਾਲੇ ਉਹਦੇ ਤੁਰੇ, ਅਸੀਂ ਪਿੰਡਾਂ ਦੇ ਆ ਜਾਏ, ਕਿਹੜਾ ਖੜ ਜੂਗਾ ਮੂਹਰੇ? ਅੱਸੀਆਂ ਸਾਲਾਂ ਦਾ ਬਾਬਾ ਮਾਰਦਾ ਖੰਗੂਰੇ। ਆਓ ਸ਼ੇਰਾਂ ਵਾਲੀ, ਸ਼ੇਰਾਂ ਵਾਲੀ ਚਾਲੇ ਉਹਦੇ ਤੁਰੇ, ਅਸੀਂ ਪਿੰਡਾਂ ਦੇ ਆ ਜਾਏ, ਕਿਹੜਾ ਖੜ ਜੂਗਾ ਮੂਹਰੇ? ਅੱਸੀਆਂ ਸਾਲਾਂ ਦਾ ਬਾਬਾ ਮਾਰਦਾ ਖੰਗੂਰੇ। ਕੌਮ ਦਾ ਇਹ ਸਿੰਘ ਪਹਿਲੇ ਦਿਨ ਤੋਂ ਹੀ ਕਿੰਗ, ਪਹਿਲਾਂ ਜੋੜਦੇ ਆ ਹੱਥ ਫਿਰ ਪਾ ਦਿੰਦੇ ਰਿੰਗ। ਅਸੀਂ ਲੋਕ ਆਵੇ ਕਿਹੜਾ ਪਾਉ ਹੱਥ ਗਲ ਨੂੰ ਜਾਂਦੇ ਮਾਰਦੇ ਫਰਾਟੇ ਫੋੜ ਦਿੱਲੀ ਵੱਲ ਨੂੰ, ਮਾਰਦੇ ਫਰਾਟੇ ਫੋੜ ਦਿੱਲੀ ਵੱਲ ਨੂੰ, ਜਾਂਦੇ ਮਾਰਦੇ ਫਰਾਟੇ ਫੋੜ ਦਿੱਲੀ ਵੱਲ ਨੂੰ।
ਲੁਧਿਆਣਾ ਕਰਤਾ ਹੀ ਜਾਮ ਅੱਜ। ਟਰੈਕਟਰ ਹੀ ਟਰੈਕਟਰ ਕਰਤਾ ਹੀ ਜੱਟਾਂ ਨੇ ਕਹਿੰਦੇ ਸ਼ਹਿਰ 'ਚ। ਜਦੋਂ ਕਹਿੰਦੇ ਵੜਨ ਨਹੀਂ ਦਿੰਦੇ ਅੱਠ ਵਜੇ ਤੋਂ ਬਾਅਦ ਤੇ ਟਰੈਕਟਰ ਹੀ ਟਰੈਕਟਰ ਕਰਦੇ ਦੁਪਹਿਰੇ।
ਅਜੇ ਬਹੁਤ ਸੰਖਿਆ ਆ ਰਹੇ ਨੇ, ਦਿੱਲੀ ਤੋਂ ਪਹੁੰਚ ਰਹੇ ਨੇ ਭਾਰੀ ਗਿਣਤੀ ਦੇ ਵਿੱਚ। ਤਾਂ ਧਰਨੇ ਦੇ ਵਿੱਚ ਸਾਡੇ ਪ੍ਰਧਾਨ ਸਾਹਿਬ ਪਹੁੰਚ ਚੁੱਕੇ ਨੇ, ਰਾਜਾ ਵੜਿੰਗ ਜੀ। ਅਸੀਂ ਬੜੇ ਅਨੁਸ਼ਾਸਨ ਦੇ ਨਾਲ ਇਹ ਧਰਨੇ ਨੂੰ ਕਾਮਯਾਬ ਕਰਨਾ ਹੈ। ਸਾਡੇ ਮੇਵਾ ਸਿੰਘ ਚੌਹਾਨ ਜੀ, ਉਹ ਵੀ ਸਾਥੀਆਂ ਨਾਲ ਪਹੁੰਚੇ ਨੇ। ਸੁੰਦਰ ਜੀ ਬਿਆਨ ਜੀ, ਬਲਵਿੰਦਰ ਬਿਆਨ ਜੀ, ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਬੈਠੋ, ਸਾਰੇ ਇਕੱਠੇ ਅੱਗੇ ਆ ਜਾਓ, ਬਹੁਤ ਸਰਕਾਰ ਨੂੰ ਸੜਕ ਤੇ ਬਹਿਣ ਦੀ ਕੋਸ਼ਿਸ਼ ਕਰੋ। ਆਹ ਸੜਕ ਤੇ ਬਿਠਾ ਸਕਦੇ ਆ, ਸੜਕ ਖਾਲੀ ਹੋ ਗਈ ਹੈ, ਉੱਥੇ ਬਹਿ ਜਾਈਏ। ਪ੍ਰਧਾਨ ਜੀ ਨੇ ਕਿਹਾ ਸੜਕ ਤੇ ਬੈਠੋ।
ਆ ਮਾਈਕ ਦਿਓ ਇੱਕ ਮਿੰਟ।
ਕਿ ਜਿਹੜੇ ਬੰਦੇ, ਮੈਂ ਪ੍ਰਧਾਨ ਜੀ ਨੂੰ ਜਿਹੜਾ ਆਖਦਾ ਜਾਂ ਮਾਈਕ ਨੂੰ ਨਾਲ ਕਰਨਗੇ।
ਆ ਜੀ ਇੱਥੇ ਆਓ ਬਈ, ਆ ਜਿਹੜੇ ਖੜੇ ਇੱਥੇ ਬੈਠੋ ਬਈ, ਜਿਹੜੇ ਥੱਲੇ ਬੈਠੇ ਆ। ਹੈਲੋ ਸਮਾਜ ਭਾਈ ਸਾਹਿਬ, ਇੱਧਰ ਨੂੰ ਕਿੱਧਰ ਚਲੇ ਹੋ? ਇੱਧਰ ਬੈਠੋ ਪਰਲੇ ਪਾਸੇ ਆ ਬੈਠੋ ਬਈ, ਆ ਮੇਰੇ ਨਾਲ ਬੈਠੋ ਇੱਧਰ ਆ ਬਈ ਆਓ। ਬੈਂਸ ਸਾਹਿਬ, ਸਿਮਰ ਬੈਂਸ ਸਾਹਿਬ, ਇੱਥੋਂ ਵੀ ਆਓ। ਆ ਬਈ ਥੱਲੇ ਬੈਠੋ, ਥੱਲੇ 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 ਇੱਥੇ ਬੈਠੋ। ਬਾਕੀ ਤੁਸੀਂ ਹੈਲੋ ਖਾਓ ਪਾਸੇ। ਮੇਰੀ ਬੇਨਤੀ ਹੈ, ਧਰਨੇ ਤੇ ਆਏ ਹੋ ਤੇ ਧਰਨੇ ਵਾਲਾ ਕੰਮ ਕਰੋ। ਜਿਹੜੇ ਖੜੇ ਹੋਣੇ ਪਿੱਛੇ ਹੋ ਜਾਓ। ਬਾਊ ਜੀ, ਬਾਊ ਜੀ ਥੱਲੇ ਬਾਈ ਬੈਠਾ ਹੋਵੇ, ਬੈਠ। ਉਹ ਯਾਰ ਸਿਕਿਉਰਿਟੀ ਵਾਲੇ ਮੁੰਡਿਆਂ ਤੋਂ ਪਾਸੇ ਹੋ। ਹੈਲੋ, ਉਹ ਥੱਲੇ ਬਹਿ ਜਾਓ ਯਾਰ, ਉਹਦੇ ਨਾਲ ਬੈਠੂਗਾ। ਕਿਵੇਂ ਬੈਠੇ ਹੋ ਤੁਸੀਂ ਮੁੰਡੇ? ਪਿੱਠ ਲਾਓ ਜੀ, ਮੁੰਡਿਆਂ ਮੇਰੇ ਨਾਲ। ਥੱਲੇ ਆਓ ਬੈਠੋ, ਥੱਲੇ ਆਓ। ਸੁੱਤੀਆਂ ਦਰੀਆਂ ਹੋ ਗਈਆਂ ਸੀਗੀਆਂ। ਕਾਕਾ ਜੀ ਮਾਈਕ ਹੋ ਜਾਣੀ।
ਭੈਣ ਚੋਦ ਸਾਹਿਬ ਬੈਠੋ, ਤੁਸੀਂ ਉਦੋਂ ਦੇ ਇੱਥੇ ਬੈਠੇ ਜਦੋਂ ਦਾ ਮੈਂ ਆਇਆ। ਇੱਥੇ ਆਓ, ਇੱਥੇ ਆਓ। ਹਮੜਾ ਸਾਹਿਬ ਬੈਠੋ ਜੀ ਥੱਲੇ, ਪਲੀਜ਼ ਬੈਠੋ। ਉਹ ਮਾਮੇ ਬਹਿ ਜਾ ਥੱਲੇ। ਹਾਂ, ਆਇਆ ਤੂੰ ਮੇਰਾ ਭਰਾ। ਹਾਂ, ਚੱਲ ਸਰ, ਤੁਸੀਂ ਵੀ ਬੈਠੋ ਜੀ। ਜਦੋਂ ਧਰਨੇ ਜਾਂਦੇ ਹੋ ਤਾਂ ਧਰਨਿਆਂ ਦੀ ਗੱਲ ਕਰੋ ਜੀ ਦੇ ਨਾਲ। ਚੌਕੜੀ ਮਾਰ ਕੇ ਬੈਠੋ। ਬਾਬਾ ਜੀ ਬੈਠੋ ਜੀ, ਮੇਰੀ ਬੇਨਤੀ ਹੈ। ਮੋਨੂ ਥੱਲੇ ਆ, ਥੱਲੇ ਚੌਕੜੀ ਮਾਰ ਕੇ, ਚੌਕੜੀ ਮਾਰ, ਚੌਕੜੀ ਜਲਦੀ। ਆਹ ਟਰੈਕਟਰ ਕਿਹੜਾ ਸੀ ਕਰੋ ਹੁੰਦਾ ਬਾਈ? ਆਹ ਟਰੈਕਟਰ ਕਿਹਦਾ? ਨਿਊਟਰਲ ਕਰਕੇ ਗੇਅਰ ਪਾ ਕੇ ਲੈ ਜਾਓ, ਨਿਊਟਰਲ ਕਰਾਇਓ। ਤੁਸੀਂ ਤੁਸੀਂ ਸਟੇਜ ਤੇ ਖੜੇ ਹੋ। ਮਨਪ੍ਰੀਤ, ਉਹ ਦੋ ਚਾਰ ਬੈਠੋ। ਜਗਾਉਂ ਵਾਲਿਓ, ਪਲੀਜ਼ ਯਾਰ, ਐਂ ਕਿਉਂ ਕਰਦੇ ਹੋ? ਆਪਾਂ ਯਾਰ ਜੱਟਾਂ ਦੇ ਮੁੰਡੇ ਕਿਉਂ ਕਰਦੇ ਹੋ? ਬੈਠੋ ਬੈਠੋ ਬੈਠੋ, ਮਾਮਾ ਬਿਠਾ ਕੇ ਪਹਿਲਾਂ ਚੌਕੜੀ ਮਾਰ, ਚੌਕੜੀ ਤੱਕ ਲੋ। ਅੱਜ ਨਹੀਂ ਤੁਸੀਂ ਦੇਣਾ, ਮੈਂ ਤੁਹਾਡੇ ਨਾਲ। ਬੈਠੋ ਭਾਈ, ਬੈਠੋ। ਹਰਪ੍ਰੀਤ ਬਣਾ ਦੇ ਬਲਾਕ ਪ੍ਰਧਾਨ ਸਰ। ਨਹੀਂ ਜਿਹੜਾ ਬੈਠੂਗਾ ਉਹ ਹੀ ਸੱਚਾ ਕਾਂਗਰਸੀ ਹੈ, ਦੂਜਾ ਕੋਈ ਕਾਂਗਰਸੀ। ਬੈਠੋ। ਲੱਗਦਾ ਨਹੀਂ ਹੈ ਕਈਆਂ ਨੂੰ, ਕਈ ਥੱਕੇ ਪਏ ਹੈ, ਕਈ ਢਿੱਲੇ ਪਏ ਹੈ, ਕਈ ਉਦਾਸ ਹੈ। ਮੈਨੂੰ ਲੱਗਿਆ ਨਹੀਂ ਕਿ ਕਿਸਾਨਾਂ ਦੀ ਹਮਾਇਤ ਤੇ ਆਏ ਹੋ। ਆ ਥੱਲੇ ਜਿਹੜਾ ਕਿਸਾਨ ਸੀਗਾ ਪੰਜਾਬ ਦਾ, ਉਹਨੇ ਜਦੋਂ ਮੋਦੀ ਦਾ ਮੂੰਹ ਮੋੜਿਆ ਤੇ ਉਹ ਬਾਰਾਂ ਚੌਦਾਂ ਮਹੀਨੇ ਉਹ ਤਪਦੀ ਧੁੱਪ ਦੇ ਵਿੱਚ ਤੇ ਮੀਂਹਾਂ ਦੇ ਵਿੱਚ। ਉਹ ਬਾਈ, ਕੋਈ ਗੱਲ ਨਹੀਂ, ਇਹ ਬਾਅਦ ਚ ਮੰਨਦੇ ਹੋ। ਹੈਲੋ, ਉਹ ਯਾਰ ਛੱਡੋ ਯਾਰ, ਬਾਅਦ ਚ ਵੰਡ ਲਾਂਗੇ, ਕੋਈ ਗੱਲ ਐਡਾ ਕੋਈ ਇਹ ਜ਼ਰੂਰੀ ਕੰਮ ਨਹੀਂ ਆ ਵੰਡਣਾ। ਆ ਥੱਲੇ ਰੱਖੋ ਯਾਰ ਕੋਈ। ਉਹ ਤਪਦੀ ਧੁੱਪ ਦੇ ਵਿੱਚ, ਮੀਂਹ ਚ, ਗਰਮੀ ਚ ਸੜਦਾ ਰਿਹਾ ਤੇ ਫੇਰ ਤੁਹਾਡੀ ਲੜਾਈ ਲੜ ਕੇ ਮੁੜ ਵਾਪਸ ਆਇਆ। ਸੱਤ ਸੌ ਕਿਸਾਨ ਉਹਨਾਂ ਨੇ ਸ਼ਹੀਦ ਕਰਾਏ, ਆਪਦੀਆਂ ਮਾਵਾਂ ਦੀ ਸ਼ਹਾਦਤ ਦਿੱਤੀ, ਆਪਦੇ ਪਿਓਾਂ ਦੀ ਸ਼ਹਾਦਤ ਦਿੱਤੀ ਔਰ ਨੌਜਵਾਨ ਆਪਦੇ ਭਰਾਵਾਂ ਦੀ ਸ਼ਹਾਦਤ ਦਿੱਤੀ। ਜਿਹੜਾ ਜਿਹੜਾ ਬੈਠਾ ਨਾ, ਉਹ ਆਪਣੀ ਮਾਂ ਨੂੰ, ਬੀਬੀ ਜੀ ਚੰਗੀ ਤਰ੍ਹਾਂ ਬੈਠੋ ਚੌਕੜੀ ਮਾਰ। ਬੀਬੀਓ, ਤੁਸੀਂ ਭੈਣੇ ਚਾਰ ਜਾਣੀਆਂ ਵਿੱਚ ਕਿਉਂ ਖੜੀਆਂ? ਆਪਣੀ ਬੀਬੀ ਨੂੰ।
ਇੱਕ ਰੇਹੜੀ ਕਾਲਜ ਵਾਲੀ ਬੰਦੇ ਨੇ ਖਾਲੀ ਕਰਤੀ, ਦੂਜੀ ਵੀ ਥੋੜੀ ਰਹਿ ਗਈ ਬਸ। ਮੈਂ ਪਤਾ ਨਹੀਂ ਘਰੋਂ ਭੁੱਖੇ ਹੀ ਆਏ ਆ ਚੋਬਰ। ਇੱਕ ਦਾ ਵਿਚਾਰਾ ਸਾਈਕਲ ਜਿਹਾ ਲੈ ਕੇ ਘਰ ਨੂੰ ਤੁਰ ਗਿਆ ਗਿਆਰਾਂ ਵਜੇ ਨੂੰ ਅੱਜ, ਉਹਦੀ ਦਿਹਾੜੀ ਪੈ ਗਈ ਵਿਚਾਰੇ ਦੀ ਅੱਜ। ਚੱਲ ਪਰ ਇਹਦੇ ਬਾਈ ਦੇ ਪੰਦਰਾਂ ਕੁ ਮਿੰਟ ਦਾ ਮਾਲ ਆ ਬਸ। ਸਭ ਸੁੱਭ ਜੇ ਬੰਦ ਕਰ ਦੋ ਸਾਰੇ, ਕੁਲਚੇ ਹੀ ਚੱਲਣ।
ਚਾਰ ਕਿਲੋਮੀਟਰ ਆ ਜਮਾਂ ਜਾਮ। ਸਦੀਕ ਸਾਹਿਬ ਵੀ ਪਹੁੰਚ ਚੁੱਕੇ ਨੇ ਜੀ। ਹੈ ਹੈ ਇਕੱਠ ਫੁੱਲ ਕਰਤਾ ਬੰਦੇ ਨੇ।
ਮੋਢਾ ਉੱਤਰ ਗਿਆ ਸਾਲਾ ਦਾ, ਦੇਖਿਆ ਹੀ ਨਹੀਂ।
ਬਈਆ ਬਈਆ ਕਰਾ ਦੀ ਕਹਿੰਦੇ ਇਕੱਠ ਨੇ। ਹਾਂਜੀ ਸੁਖਦੇਵ ਸਿੰਘ, ਕਿਵੇਂ ਹੋ?
ਸੁਖਦੇਵ ਸਿੰਘ ਉਹਨਾਂ ਦੇ ਫੁੱਟ ਪਾਟੀ ਪਈ ਆ।
ਇਕੱਠ ਦਾ ਕਿਵੇਂ ਮਾਹੌਲ ਆ ਵੀ ਫੁੱਲ ਹੈ ਨੀ? ਠੀਕ ਆ।
ਸੁਖਦੇਵ ਸਿੰਘ ਉਹਨਾਂ ਦੀ ਫੁੱਟ ਪਾਟੀ ਪਈ ਆ, ਤੁਸੀਂ ਆਪਣੀ ਪੁੱਛੋ।
ਆਹ ਦੇਖੋ ਜੀ ਬੰਦੇ ਦਾ ਹਾਲ ਸਾਡਿਆਂ ਦਾ,
ਇਹ ਵੀ ਡਰਾਈਵਰ ਸਾਡਾ।
ਚੈੱਕ ਕਰੋ ਮਾੜਾ ਜਿਹਾ।
ਇੱਧਰ ਆ, ਫੁੱਟਪਾਥ ਦੇ ਨਾਲ ਟਾਇਰ ਦਿਖਾ।
ਆਓ ਦੇ ਇੱਧਰ ਹੁਣ ਦੀਦਾ ਨੀ ਗਾ ਜੀ, ਕੋਈ ਗੱਲ ਨਹੀਂ, ਨਿਕਲ ਗਿਆ ਨਿਕਲ ਗਿਆ ਬੰਦਾ ਸਾਡਾ, ਲੈ ਗਿਆ ਚੋਬਰ ਆਏ ਤਾਂ ਪੁਰਾਣਾ ਡਰਾਈਵਰ ਆ, ਉਹ ਲੈ ਗਿਆ ਕੱਢ ਕੇ
ਖੜ ਜਾ, ਮੈਂ ਦਿਖਾਉਣਾ। ਲੰਘ ਗਿਆ, ਲੰਘ ਗਿਆ, ਲੰਘ ਗਿਆ, ਲੰਘ ਗਿਆ। ਉਹ ਭੈਣ ਚੋਦ ਪਿੱਛੇ ਨੂੰ ਕਰੀ ਜਾਂਦਾ।
ਬੰਦਾ ਸਾਡਾ ਫੋਟੋਆਂ ਕਰਾਉਣ ਤੇ ਆ ਗਿਆ। ਤੇ ਕਹਿੰਦਾ ਇੱਧਰ ਆ ਗਿਆ ਅੱਜ, ਕਹਿੰਦਾ ਇੱਧਰ ਵਧੀਆ ਨਹੀਂ ਆਉਂਦੀ। ਹੈਂ ਐਕਸ਼ਨ ਮਾਰਦਾ ਪੂਰੇ। ਇੱਧਰ ਵੀ ਫੋਟੋਗ੍ਰਾਫਰ ਵੀ ਘੈਂਟ ਆ। ਮੇਰੇ ਜਾਮ ਵਾਲਾ ਦਾ ਧੁੱਕੀ ਕੱਢਦੀ ਅੱਜ ਕਹਿੰਦੇ, ਸਿਰਾ ਕੀਤਾ ਪਿਆ ਜਮਾਂ। ਅੱਧਾ ਲੁਧਿਆਣਾ ਹੀ ਸਮਝ ਲਓ ਬੰਦ ਆ ਅੱਜ। ਹਾਂਜੀ ਆਪਾਂ ਆ ਗਏ ਸੀ ਉੱਥੋਂ ਰੋਡ ਸ਼ੋਅ ਤੋਂ, ਹੋ ਗਿਆ ਅੱਧਾ ਪੌਣਾ ਘੰਟਾ ਨਹਾ ਨੂੰ ਕੇ ਹੋ ਗਏ ਹੁਣ ਵਿਹਲੇ, ਹੁਣ ਮਾਰਦੇ ਆ ਖੇਤ ਨੂੰ ਗੇੜਾ। ਕਰੋ ਚੈੱਕ। ਅੱਜ ਹੋ ਗਿਆ ਜੀ ਪੂਰੇ ਤੇਤੀ ਚੌਂਤੀ ਦਿਨਾਂ ਦਾ ਝੋਨਾ ਸ਼ਾਇਦ, ਦਸ ਤਰੀਕ ਦਾ ਲੱਗਿਆ ਹੋਇਆ, ਲਾ ਲਿਓ ਹਿਸਾਬ। ਰੋਡ ਦਾ ਵੀ ਕੰਮ ਖਿੱਚੀ ਆਉਂਦੇ ਆ ਅੰਦਰ, ਜੰਮੂ ਖਟੜਾ ਰੋਡ ਹੈ।